ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦੇ ਹਾਂ ਜੀ ਜਸਵੀਰ ਜੱਸੀ ਸਾਹਿਬ ਦੀ, ਜਸਵੀਰ ਜੱਸੀ ਦੀ। ਜਸਵੀਰ ਜੱਸੀ ਭਾਈ ਸਾਹਿਬ ਜਲੰਧਰ ਕੋਲ ਦੇ ਹੈ ਤੇ ਜਲੰਧਰ ਕੁਲਜੀਤ ਭਾਈ ਦਾ ਸਟੂਡੀਓ ਹੁੰਦਾ ਸੀ ਜੀ। ਕੁਲਜੀਤ ਭਾਜੀ ਬਹੁਤ ਪੁਰਾਣੇ ਮਿਊਜ਼ਿਕ ਡਾਇਰੈਕਟਰ ਹੈ, ਉਹਨਾਂ ਦੇ ਆਫਿਸ 'ਤੇ ਆਉਂਦੇ ਹੁੰਦੇ ਸੀ ਜਦੋਂ ਕੁਝ ਵੀ ਨਹੀਂ ਸੀਗੇ ਤੇ ਸਾਈਕਲ ਤੇ ਆਉਂਦੇ ਹੁੰਦੇ ਸੀ। ਚਲੋ, ਉਹ ਗੱਲਾਂ ਤਾਂ ਸਾਰੇ ਹੀ ਕਦੀ ਨਾ ਕਦੀ ਐ ਹੁੰਦੇ ਆ, ਪਰ ਇਹਨਾਂ ਨੇ ਜਿਹੜਾ ਮਸਲਾ ਹੁਣੇ ਛੇੜਿਆ ਤੇ ਆਪਣੇ ਬਈ ਲਾਡੀ ਸ਼ਾਹ ਬਾਰੇ, ਮੈਂ ਇਹਦੀ ਗੱਲ ਪੂਰੀ ਦਰਿਆਫਤੀ ਕਰੂੰਗਾ। ਤੁਸੀਂ ਆਪ ਸੋਚ ਕੇ ਦੇਖੋ ਬਈ ਇਹਨਾਂ ਨੇ ਮਸਲਾ ਛੇੜਿਆ ਬਈ ਫਿਲਮ ਇੱਕ ਆਉਣੀ ਸੀ ਸਰਾਭਾ, ਉਸ ਟਾਈਮ ਵੀ ਮੈਂ ਬੋਲਿਆ ਸੀ ਤੇ ਮੈਨੂੰ ਬੋਲਣ ਤੋਂ ਬਾਅਦ ਕਿਸੇ ਦਾ ਫੋਨ ਆਇਆ ਸੀ ਸੈਲੀਬ੍ਰਿਟੀ ਦਾ ਵੀ ਤੂੰ ਐ ਕਿਉਂ ਬੋਲਿਆ? ਮੈਂ ਕਿਹਾ ਜੀ ਮੈਂ ਤਾਂ ਐਂ ਬੋਲੂੰਗਾ, ਹਨਾ, ਤੇ ਮੈਂ ਗਲਤ ਕੀ ਬੋਲਿਆ ਮੈਨੂੰ ਇਹ ਦੱਸੋ ਤੁਸੀਂ। ਤੇ ਉਹ ਚਲੋ ਗੱਲਬਾਤ ਹੋਈ, ਉਹਨਾਂ ਦਾ ਮੇਰਾ ਕੋਈ ਉਹ ਨਹੀਂ, ਹਨਾ, ਨਾ ਮੈਂ ਉਹਨਾਂ ਦਾ ਵਿਚਾਰਾ, ਮੈਂ ਉਹਨਾਂ ਦੀ ਇੱਜ਼ਤ ਕਰਦਾ, ਹਨਾ। ਉਹਨਾਂ ਨੂੰ ਕਿਹਾ ਵੀ ਮੈਂ ਕਿਹਾ ਮੈਂ ਤੁਹਾਡੀ ਇੱਜ਼ਤ ਕਰਦਾ, ਹਨਾ। ਤੇ ਕਰਦੇ ਆ ਤੇ ਕਰਦੇ ਆ ਕਈ ਚੀਜ਼ਾਂ 'ਚ, ਇੱਕ ਮਿੰਟ, ਹਨਾ, ਤੇ ਕਰਦੇ ਆ ਉਹ ਨਹੀਂ ਉਹਨਾਂ। ਚਲੋ ਉਹ ਸਰਾਭਾ ਫਿਲਮ ਆਉਣੀ ਸੀ, ਸਰਾਭਾ ਦੇ ਵਿੱਚ ਇਹਨਾਂ ਦਾ ਰੋਲ ਸੀ ਤੇ ਇਹਨਾਂ ਨੇ ਉਹ ਇੱਕ ਕੰਟਰੋਵਰਸੀ ਜਿਹੀ ਛੇੜੀ, ਉਹ ਹੁਣ ਕਰਦੇ ਕਰਦੇ ਵੱਧ ਗਈ। ਇਹਨਾਂ ਨੂੰ ਲੱਗਿਆ ਵੀ ਯਾਰ ਉਹ ਕਰਦੀ ਤਾਂ ਕੁਦਰਤ ਹੈ, ਭਈ ਇਹਨਾਂ ਨੂੰ ਲੱਗਿਆ ਯਾਰ ਆਹ ਸੂਤ ਲੱਗ ਗਿਆ, ਲੋਕ ਮੇਰੇ ਮਗਰ ਲੱਗ ਗਏ, ਇਹਨਾਂ ਨੇ ਉਹੀ ਮਸਲਾ ਚੱਕ ਲਿਆ, ਹਨਾ। ਇਹ ਹੈ ਕਿੱਦਾਂ ਦੇ ਜਾਂ ਕੀ ਹਿਸਾਬ ਕਿਤਾਬ ਹੈ। ਇਹਨਾਂ ਨੇ ਕਈ ਬੰਦਿਆਂ ਦੇ ਨਾਂ ਲਏ, KPS Gill ਦਾ ਨਾਂ ਲਿਆ ਤੇ ਇਹਨਾਂ ਨੇ ਕਿਹਾ ਵੀ ਮੈਂ ਗੁਰਦਾਸ ਮਾਨ ਨੂੰ ਮੰਨਦਾ, ਕਿਉਂਕਿ ਗੁਰਦਾਸ ਮਾਨ ਜਿਉਂਦਾ ਹੈ। ਜਦੋਂ ਬਾਬਾ ਜਿਉਂਦਾ ਸੀ ਉਦੋਂ ਤੁਸੀਂ ਕਿਉਂ ਨਹੀਂ ਬੋਲੇ ਕਦੀ? ਉਦੋਂ ਵੀ ਤਾਂ ਤੁਹਾਡੇ ਅੰਦਰ ਇਹ ਚੀਜ਼ ਹੋਣੀ ਹੈ ਨਾ, ਅੱਜ ਹੀ ਕਿਉਂ ਹੋਈ ਨਾ? ਉਦੋਂ ਤੁਸੀਂ ਇਹ ਗੱਲ ਕਹਿੰਦੇ ਫੱਕਰ ਬੋਲੇ ਸਹਿਜ ਸੁਭਾਅ, ਫੱਕਰ ਦਾ ਬੋਲਿਆ ਵਿਅਰਥਾ ਨਾ ਜਾ। ਤੁਸੀਂ ਯਾਦ ਕਰਕੇ ਦੇਖ ਲਓ, ਹਨਾ, ਤੁਸੀਂ ਬਹੁਤ ਗੱਲਾਂ ਇਦਾਂ ਦੀਆਂ ਕਰਦੇ ਸੀ। ਹੁਣ ਵੀ ਤੁਸੀਂ ਕਹਿੰਦੇ ਆ ਵੀ ਹੁਣ ਤੁਸੀਂ ਥੋੜ੍ਹੇ ਦਿਨ ਪਹਿਲਾਂ ਕਪਿਲ ਦੇ ਨਾਲ ਗਏ ਆ ਹਰਮੰਦਰ ਸਾਹਿਬ ਤੇ ਕਹਿੰਦੇ ਕਿਸੇ ਨੂੰ ਮੰਦਾ ਨਹੀਂ ਬੋਲਣਾ ਚਾਹੀਦਾ, ਹਨਾ। ਤੁਸੀਂ ਆਪ ਕੀ ਕਰ ਰਹੇ? ਨੰਬਰ 2 ਤੇ ਇੱਕ ਪਾਸੇ ਤੁਸੀਂ ਕਹਿੰਦੇ ਆ ਵੀ ਇਹ ਮਾੜੇ ਨੇ ਤੇ ਸਰਦੂਲ ਭਾਈ ਸਾਹਿਬ ਦੇ ਘਰੇ ਜਾ ਕੇ ਤੁਸੀਂ ਉਹਨਾਂ ਨਾਲ ਬਹਿ ਕੇ ਗਾਉਂਦੇ, ਕਿੰਨਾ ਕੁਛ ਕਰਦੇ ਤੇ ਸਰਦੂਲ ਭਾਈ ਸਾਹਿਬ ਨੇ ਸਭ ਤੋਂ ਵੱਧ ਪ੍ਰੋਗਰਾਮ ਇਹਨਾਂ ਦੇ ਕੀਤੇ, ਉਦੋਂ ਤੁਸੀਂ ਕਿਉਂ ਨਹੀਂ ਬੋਲੇ? KPS Gill ਜਿਉਂਦਾ ਸੀ, ਤੁਸੀਂ ਪ੍ਰੋਗਰਾਮ ਲਾਉਂਦੇ ਸੀ, ਤੁਹਾਨੂੰ ਕਿੰਨੇ ਕਿੰਨੇ ਉਹ ਪ੍ਰੋਗਰਾਮ ਦਿੰਦਾ ਸੀ, ਅੱਜ ਤੁਸੀਂ ਉਹਦੇ ਬਾਰੇ ਵੀ ਬੋਲਦੇ ਹੋ, ਉਦੋਂ ਤੁਸੀਂ ਨਹੀਂ ਬੋਲੇ ਹੈ। ਤੇ ਐਂ ਗੱਲਾਂ ਤੁਹਾਨੂੰ ਕਲਾਕਾਰਾਂ ਨੂੰ ਪਤਾ ਹੈ, ਭਗਵੰਤ ਮਾਨ ਸਾਹਿਬ ਨਾਲ ਰਹਿ ਕੇ ਤੁਸੀਂ ਸਿਆਸਤ ਸਿੱਖ ਗਏ ਹੋਣੇ ਥੋੜ੍ਹੀ ਬਹੁਤੀ, ਹਨਾ। ਤੇ ਤੁਹਾਨੂੰ ਪਤਾ ਹੈ ਐਕਟਰ ਤੇ ਅਭਿਨੇਤਾ ਜਿਹੜੇ ਆ, ਐਕਟਰ ਤੇ ਨੇਤਾ ਜਿਹੜੇ ਆ, ਇਹ ਨਾ ਹਰ ਬੰਦਾ ਇਹ ਆਪਸ ਵਿੱਚ ਬਹਿ ਕੇ ਇਹ ਗੱਲਾਂ ਕਰਦੇ ਵੀ ਪਬਲਿਕ ਬਹੁਤ ਛੇਤੀ ਭੁੱਲ ਜਾਂਦੀ ਹੈ। 5 ਸਾਲ ਬਾਅਦ ਉਹ ਫੇਰ ਉਹੀ ਗੇਮ ਖੇਡ ਦਿੰਦਾ ਪਾਰਟੀ ਬਦਲ ਕੇ, ਤੁਸੀਂ ਇੱਧਰ ਕੁਛ ਚੀਜ਼ ਬੋਲ ਕੇ ਹੋਰ ਥੋੜ੍ਹੇ ਦਿਨਾਂ ਬਾਅਦ ਚੇਂਜ ਕਰ ਲੈਂਦੇ ਹੋ ਗੱਲਬਾਤ। ਤੁਹਾਨੂੰ ਇਹ ਪਤਾ ਹੈ, ਮੈਨੂੰ ਪਤਾ ਹੈ, ਪਰ ਤੁਸੀਂ ਸੋਚੋ, ਤੁਸੀਂ ਉਹਨਾਂ ਦੇ ਜੀਂਦੇ ਜੀ ਕਿਸੇ ਲਈ ਨਹੀਂ ਬੋਲੀ ਗੱਲ ਇਹ, ਹਨਾ। ਉਦੋਂ ਤੁਸੀਂ ਜਦੋਂ ਉਹ ਚਲੇ ਗਏ, ਹੁਣ ਤੁਹਾਨੂੰ ਲੱਗਦਾ ਵੀ ਇਦਾਂ ਦੀਆਂ ਗੱਲਾਂ ਕਰਕੇ ਭੀੜ ਮਗਰ ਲੱਗ ਚੁੱਕੀ ਆ। ਧਰਮ ਦਾ ਪੰਗਾ ਤਾਂ ਸਭ ਤੋਂ ਵੱਡਾ ਸਾਡੇ ਮੁਲਕ 'ਚ, ਸਾਡੇ ਧਰਮ ਨੂੰ ਕੋਈ ਮਾੜਾ ਬੋਲੇ ਜਾਂ ਸਾਡੇ ਕਿਸੇ, ਤੁਸੀਂ ਇੱਕ ਗ੍ਰੰਥੀ ਸਿੰਘ ਹੈ, ਉਹਨਾਂ ਦੇ ਨਾਲ ਤੁਸੀਂ ਫੋਟੋ ਪਾਈ ਹੋਈ ਹੈ ਵੀ ਮੈਂ ਇਹਨਾਂ ਦਾ ਬਹੁਤ ਬੜਾ ਫੈਨ ਹਾਂ, ਉਹਨਾਂ ਨੂੰ ਕੋਈ ਇਦਾਂ ਬੋਲੇ, ਚਲੋ ਫੈਨ ਹੀ ਰੱਖ ਲਓ, ਅਖੇ ਭਗਵਾਨ ਤੋਂ ਉੱਤੋਂ ਹੀ ਬੜਾ ਫੈਨ ਨਿਕਲਿਆ। ਤੁਸੀਂ ਇਹ ਪਾਈ, ਮੈਂ ਤੁਹਾਡੇ ਤੇ ਸਰਚ ਕੀਤੀ ਹੈ ਹੁਣ ਥੋੜੀ ਜਿਹੀ, ਜਾਣਦਾ ਮੈਂ ਤੁਹਾਨੂੰ ਉਦੋਂ ਆ ਜਦੋਂ ਤੁਸੀਂ ਜਲੰਧਰ ਆਉਂਦੇ ਹੁੰਦੇ ਸੀ, ਹਨਾ। ਤੁਸੀਂ ਨਹੀਂ ਮੈਨੂੰ ਜਾਣ, ਭੁੱਲ ਗਏ ਹੁਣ, ਮੇਰਾ ਗੈਟਅਪ ਚੇਂਜ ਹੈ, ਬਹੁਤੇ ਲੋਕ ਮੈਨੂੰ ਭੁੱਲ ਜਾਂਦੇ ਆ, ਮੈਂ ਤੁਹਾਨੂੰ ਯਾਦ ਰੱਖਦਾ, ਹਨਾ। ਤੇ ਹੰਸ ਭਾਈ ਨਾਲ ਤੁਸੀਂ ਕਪਿਲ ਦੇ ਸ਼ੋਅ 'ਚ ਜਾਂਦੇ ਹੋ, ਤੇ ਹੰਸ ਭਾਈ ਸਾਹਿਬ ਦੂਜੀ ਥਾਂ ਤੇ ਬੈਠੇ ਨੇ, ਦੂਜੇ ਡੇਰੇ ਤੇ। ਗੁਰਦਾਸ ਇੱਧਰ ਬੈਠਾ, ਉਹ ਵੀ ਇਹਨਾਂ ਦਾ ਹੀ ਡੇਰਾ ਹੈ। ਹੈ ਤਾਂ ਤੁਹਾਡੀਆਂ ਅੰਗਣੀਆਂ ਸੰਗਣੀਆਂ, ਇਹ ਪਬਲਿਕ ਨੂੰ ਸਮਝਣਾ ਚਾਹੀਦਾ ਬਾਈ। ਇਹਨਾਂ ਦੀਆਂ ਗੱਲਾਂ 'ਚ ਨਾ ਆਓ, ਜਿਹੜੇ ਥੱਲੇ ਆ ਕੇ ਇਹਨਾਂ ਨੂੰ ਫੈਨ ਹੋਏ ਤੁਹਾਡਾ, ਮੈਂ ਫਲਾਨਾ ਹੋ ਗਿਆ। ਇਹਨਾਂ ਦਾ ਕੋਈ ਸਟੈਂਡ ਨਹੀਂ, ਇਹ ਝੱਟ ਸਟੈਂਡ ਛੱਡਦੇ ਆ। ਜਦੋਂ ਇਹਨਾਂ ਨੇ, ਭਾਈ ਸਾਹਿਬ ਨੇ ਜਦੋਂ ਚੱਲ ਨਹੀਂ ਰਹੇ ਸੀ, ਇਹਨਾਂ ਦਾ ਮਸਲਾ ਕੀ ਆ ਵੀ ਇਹਨਾਂ ਨੂੰ ਉਹਨਾਂ ਦਾ ਕੰਮ ਨਹੀਂ ਸੀ ਉਦੋਂ, ਉਹਨਾਂ ਮਜ਼ਾਰਾਂ ਤੇ ਕਮਾਈ ਬਹੁਤ ਸੀ, ਪੈਸਾ ਬਹੁਤ ਕਮਾਈ ਹੁੰਦੀ ਸੀ, ਇਹਨਾਂ ਨੂੰ ਬੁਲਾਇਆ ਨਹੀਂ ਸੀ ਕਿਸੇ ਨੇ। ਇਹਨਾਂ ਨੂੰ ਵਾਕਿਆ ਹੀ ਇਹਨਾਂ ਨੂੰ ਕੋਈ ਪ੍ਰੋਗਰਾਮ ਨਹੀਂ ਸੀ। ਸਰਦੂਲ ਵਰਗਿਆਂ ਕੋ ਜਾਂ ਇਦਾਂ ਦੇ ਬੰਦਿਆਂ ਕੋ, ਬੜੇ ਬੜਿਆਂ ਕੋ ਸੀਗੇ ਕੰਮ, ਹਨਾ। ਜਗ੍ਹਾ ਜੁਗਾ ਤੇ ਵੀ, ਜਗ੍ਹਾ ਤੇ ਵੀ, ਜਗ੍ਹਾ ਜੁਗਾ ਨਹੀਂ ਕਹਿਣਾ, ਸੌਰੀ ਕਿਸੇ ਨੂੰ ਬੁਰਾ, ਜਗ੍ਹਾ ਤੇ ਵੀ ਇਹ ਜਿਹੜੇ ਡੇਰੇ ਸੀ ਇਹਨਾਂ ਤੇ ਇਦਾਂ ਦੇ ਬੰਦਿਆਂ ਕੋਈ ਕੰਮ ਸੀ। ਇਹ ਜਸਵੀਰ ਜੱਸੀ ਦੇ ਬਹੁਤ ਘੱਟ ਪ੍ਰੋਗਰਾਮ ਹੁੰਦੇ ਸੀ, ਜੇ ਆਪਾਂ ਕਹੀਏ ਇਦਾਂ ਕਿਸੇ ਥਾਂ ਤੇ। ਮੰਢਾਲੀ ਵੀ ਸਭ ਤੋਂ ਵੱਧ ਸਰਦੂਲ ਨੇ ਕੀਤੇ ਪ੍ਰੋਗਰਾਮ, ਲਾਡੀ ਸ਼ਾਹ ਦੇ ਵੀ ਮੈਨੂੰ ਸਰਦੂਲ ਨੇ ਬਹੁਤ ਪ੍ਰੋਗਰਾਮ ਕੀਤੇ। ਤੁਸੀਂ ਦੱਸੋ ਭਾਈ ਸਾਹਿਬ, ਅੱਜ ਤੁਸੀਂ ਉਹਨਾਂ ਦੇ ਜਵਾਕਾਂ ਨੂੰ ਨਾਲ ਲੈ ਕੇ ਫਿਰਦੇ ਹੋ, ਹੈਂ। ਪਿਛਲੇ ਸਾਲ ਤੁਹਾਨੂੰ ਯਾਦ ਹੋਣਾ, ਹਯਾਤ ਹੋਟਲ 'ਚ ਤੁਸੀਂ ਆਏ ਸੀ, ਨਾਲ ਤੁਹਾਡੇ ਕੁਲਵਿੰਦਰ ਬਿੱਲਾ ਭਾਈ ਸਾਹਿਬ ਵੀ ਸੀਗੇ ਤੇ ਸਰਦੂਲ ਦਾ ਬੇਟਾ ਵੀ ਸੀ, ਹੈਂ। ਤੇ ਤੁਸੀਂ ਉੱਥੇ ਨੰਬਰ ਤੁਹਾਨੂੰ ਕਿਹਨੇ ਕਿਹਨੇ ਦਿੱਤੇ? ਤੁਸੀਂ ਮੁੰਡਿਆਂ ਨੂੰ ਤਾਂ ਫੋਨ ਨਹੀਂ ਕੀਤੇ, ਉਹ ਕੁੜੀਆਂ ਦੇ ਨੰਬਰਾਂ ਤੇ ਬਥੇਰੇ ਫੋਨ ਤੁਸੀਂ ਕਰ ਲਏ। ਇਹ ਗੱਲਾਂ ਮੈਂ ਬੋਲਣੀਆਂ ਨਹੀਂ ਚਾਹੁੰਦਾ ਤੁਹਾਨੂੰ, ਪਰ ਤੁਸੀਂ ਜਿਹੜੀਆਂ ਗੱਲਾਂ ਕਰਦੇ ਆ, ਧਰਮਾਂ ਦਾ ਟੋਰਾ ਲਾ ਲੈਂਦੇ ਆ। ਧਰਮ ਦਾ ਮਸਲਾ ਸਾਡੇ ਮੁਲਕ 'ਚ ਸਭ ਤੋਂ ਵੱਡਾ ਹੈ। ਧਰਮ ਦੀ ਗੱਲ ਕਰ ਲਓ, ਉਹ ਜਿਹੜੇ ਦੂਈ ਧਿਰ ਹੋਣੀ ਆ ਤਾਂ ਮਗਰ ਲੱਗੇ ਹੀ ਜਾਣੀ ਹੈ, ਕਿਉਂਕਿ ਆਪ ਦਾ ਤਾਂ ਕੋਈ ਇੱਥੇ ਸੋਚਦਾ ਹੀ ਨਹੀਂ, ਆਪ ਦਾ ਦਿਮਾਗ ਲਾਉਂਦੇ ਨਹੀਂ। ਜੇ ਦਿਮਾਗ ਲਾਉਂਦੇ ਹੁੰਦੇ ਤੇ ਦੀਪ ਸਿੱਧੂ ਜਦੋਂ ਲਾਈਵ ਹੋਇਆ ਸੀ ਉਦੋਂ ਇਹ ਨਾ ਕਹਿੰਦੇ ਵੀ ਬਈ ਝੰਡਾ ਚੜ੍ਹਾਤਾ ਦੀਪ ਸਿੱਧੂ ਨੇ। ਉਹਨਾਂ ਦੇ ਵਿਰੋਧੀਆਂ ਨੇ ਕਿਹਾ ਤੁਸੀਂ ਸਾਰਿਆਂ ਨੇ ਰੌਲਾ ਪਾ ਲਿਆ। ਤੇ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਲੋਕ ਕੀ ਕਹਿੰਦੇ ਆ ਪਤਾ ਤੁਹਾਨੂੰ? ਤੁਹਾਡੇ ਬਹਿਣ ਤੋਂ ਕਿੰਨੇ ਲੋਕ, ਤੁਹਾਡਾ ਪੰਗਾ ਪਿਆ, ਤੁਸੀਂ ਮੀਕੇ ਭਾਈ ਨੂੰ ਕਹਿ ਦਿੱਤਾ ਵੀ ਜਾਈਂ ਉਹ ਦੇਖੀਂ, ਹਨਾ। ਚਲੋ ਉਹ ਤੁਹਾਡਾ ਪਰਸਨਲ ਮੈਟਰ ਹੈ, ਤੁਹਾਡਾ ਉਹ ਦੋਸਤ ਹੈ ਜਾਂ ਮਿੱਤਰ ਹੈ। ਹੁਣ ਵੀ ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਮੇਰੇ ਨਾਲ ਦੇਖ ਲਵੇ, ਮੈਨੂੰ ਦੇਖ ਲੈ, ਮੇਰੇ ਤੇ ਇਹਨਾਂ ਚੀਜ਼ਾਂ ਦਾ ਫਰਕ ਨਹੀਂ ਪੈਣਾ, ਔਖਾ ਹੋ ਜਾਊ ਕੋਈ ਵੀ ਗੱਲ ਕਰੂਗਾ ਮੇਰੇ ਨਾਲ, ਹਨਾ। ਮੈਂ ਅੱਕ ਕੇ ਇਹ ਕੁਛ ਲੱਗਿਆ ਕਰਨ, ਤੁਸੀਂ ਐਵੇਂ ਹੀ ਲੋਕ ਮਗਰ ਲਾਈ ਫਿਰਦੇ ਹੋ, ਪਬਲਿਕ ਨੂੰ ਉੱਲੂ ਬਣਾਇਆ ਪਿਆ। ਹੁਣ ਐਂਡ ਦੇ ਵਿੱਚ ਤੁਸੀਂ ਵੋਟਾਂ 'ਚ ਖੜ੍ਹ ਜਾਂਦੇ ਹੋ। ਹੁਣ ਵੋਟਾਂ 'ਚ ਖੜ੍ਹਨ ਦਾ ਪਲਾਨ ਹੋਣਾ। ਉਹ ਇਹਨਾਂ ਨੇ ਕੀ ਕੀਤਾ ਵੀ ਜਿਹੜੀ ਫਿਲਮ ਆਉਣੀ ਸੀ, ਹਨਾ, ਤੇ ਉਹ ਫਿਲਮ ਤੋਂ ਬਾਅਦ ਇਹਨਾਂ ਨੇ ਉਹ ਗੱਲ ਜਿਹੀ ਉਦਾਂ ਹੀ ਚੱਕਤੀ ਵੀ ਚੱਲ ਫਿਲਮ ਹਾਈਲਾਈਟ ਹੋ ਜਾਊਗੀ। ਉਹ ਮੁੜ ਕੇ ਇਹਨਾਂ ਦਾ ਸੂਤ ਲੱਗ ਗਿਆ, ਪਬਲਿਕ ਐਂ ਬਣ ਗਈ ਤੇ ਇਹਨਾਂ ਨੇ ਕਿਹਾ ਸਰਦਾਰ ਅਲੀ ਬਾਰੇ ਵੀ, ਸਰਦਾਰ ਅਲੀ ਤੇ ਵੀ ਵੀਡੀਓ ਪਾਈ ਕਿ ਹੁਣ ਨਹੀਂ ਮੈਂ ਬੋਲਣਾ, ਹੁਣ ਤਾਂ ਲੋਕ ਚੱਲ ਪਏ ਆ ਫਲਾਨਾ, ਤੇ ਮੋਹਰੇ ਤੁਸੀਂ ਬਣ ਗਏ ਉਹਨਾਂ ਦੇ ਮੋਹਰੀ, ਹਨਾ। ਤੁਸੀਂ ਕਹਿੰਦੇ ਅੱਜ ਉਹ ਬਾਬੇ ਨੂੰ ਜੀਂਦੇ ਜੀ ਤੁਸੀਂ ਕਦੀ ਕਿਉਂ ਨਹੀਂ ਕਿਹਾ? ਤੁਸੀਂ ਆਪ ਸੋਚੋ, ਜੇ ਤੁਹਾਡੇ ਅੱਜ ਚੰਗਿਆੜੀ ਇਹ ਬਲੀ ਹੈ, ਮੇਰੇ ਤਾਂ ਚਲੋ ਮੈਂ ਤਾਂ ਪਹਿਲਾਂ ਤੋਂ ਬੇਬਾਕ ਸਾਹਮਣੇ ਬੋਲਦਾ ਸੀ, ਸੋਸ਼ਲ ਤੇ ਹੁਣ ਆਇਆ, ਹਨਾ, ਤੇ ਉਦੋਂ ਤੁਸੀਂ ਕਿਉਂ ਨਹੀਂ ਬੋਲਦੇ ਸੀ? ਉਦੋਂ KPS Gill ਲਈ ਤੁਸੀਂ ਕਿਉਂ ਨਹੀਂ ਬੋਲੇ? ਇਹ ਸਮਝਣ ਵਾਲੀਆਂ ਗੱਲਾਂ ਨੇ ਬ੍ਰਦਰ, ਇਹਨਾਂ ਨੂੰ ਸਮਝੋ। ਇਹਨਾਂ ਨੇ ਹੁਣ ਸਰਦੂਲ ਭਾਈ ਦੇ ਬੇਟੇ ਇਹਨਾਂ ਨੂੰ ਤੁਰੇ ਫਿਰਦੇ ਨੇ, ਹਨਾ, ਬੱਚੇ ਤੁਰੇ ਫਿਰਦੇ ਨੇ, ਹਨਾ। ਸਾਡੇ ਹੀ ਕੌਮ ਸਿੰਗਰ ਜਿਹੜੇ ਸਾਡੀ ਫਿਲਮ ਲਾਈਨ ਦੇ ਬੰਦੇ ਨੇ, ਇਹਨਾਂ ਨੂੰ ਜੁੱਤੀ ਚੱਟ ਦੀ ਬਹੁਤ ਆਦਤ ਹੁੰਦੀ ਹੈ। ਇੱਦਾਂ ਮਾੜਾ ਜਿਹਾ ਐ ਹੋਵੇ ਸਾਹਮਣੇ, ਉਹ ਪਿੱਠ ਪਿੱਛੇ ਇਹਨਾਂ ਨੂੰ ਹੀ ਮਾੜਾ ਕਹਿੰਦੇ ਆ। ਸਾਰਿਆਂ ਦਾ, ਇੱਕ ਦਾ ਨਹੀਂ, ਸਾਰਿਆਂ ਦਾ ਹਾਲ ਹੈ। ਇਹਨਾਂ ਨੂੰ ਕਿੰਨੇ ਕੁਛ ਕੀ ਕੁਛ ਕਹਿੰਦੇ, ਇਹਨਾਂ ਦੇ ਚੱਲਣ ਫਿਰਨ ਤੋਂ ਇਹਨਾਂ ਨੂੰ ਕੀ ਕਹਿੰਦੇ ਆ। ਮੈਂ ਅੱਜ ਹੀ ਸ਼ਾਮੀਂ ਕਿਸੇ ਨੂੰ ਮਿਲਿਆ, ਗੱਲ ਚੱਲ ਪਈ ਇਹਨਾਂ ਨੂੰ ਕੀ ਕਹਿੰਦਾ ਸੀ ਉਹ। ਮੈਂ ਕਹਿ ਦਾਂ ਤੁਹਾਨੂੰ ਬੁਰਾ ਲੱਗ ਜਾਣਾ ਜੱਸੀ ਭਾਈ ਸਾਹਿਬ। ਪਹਿਲਾਂ ਤੁਸੀਂ ਉਧਰੋਂ ਬੋਲੇ, ਫਿਰ ਉਧਰੋਂ ਹੰਸਰਾਜ ਬੋਲਿਆ, ਹਨਾ, ਤੁਸੀਂ ਉਹ ਜੇ ਕੀਤੀ, ਉਹ ਗੱਲ ਉਨੀ ਕੁ ਬਣ ਗਈ ਤੁਹਾਡੀ ਬਸ, ਠੀਕ ਹੈ। ਉਹਦੇ ਬਾਰੇ ਵੀ ਮੈਂ ਵੀਡੀਓ ਪਾਈ ਸੀ, ਤੁਹਾਨੂੰ ਪਤਾ ਲੱਗ ਜੇ। ਇਹ ਸਭ ਗੋਲ ਮਟੋਲ ਗੱਲਾਂ ਕਰਦੇ ਨੇ, ਬੜੇ ਚਾਲੂ ਨੇ, ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਇਹ ਜੱਸੀ ਭਾਈ ਸਾਹਿਬ ਤਾਂ ਇਹਨਾਂ ਨੂੰ ਮੈਂ ਕਹਿੰਦਾ, ਇਹਨਾਂ ਨੂੰ ਦਿਲ ਲੈ ਗਈ ਕੁੜੀ ਗੁਜਰਾਤ ਦੀ, ਜਦੋਂ ਆਇਆ ਉਦੋਂ ਇਹਨਾਂ ਦੇ ਉਸਤਾਦ ਨਾਲ ਹੀ ਪੰਗਾ ਪਿਆ ਇਹਨਾਂ ਦੇ ਨਾਲ। ਉਹਨੇ ਵੀ ਇਹਦੇ ਬਾਰੇ ਬੋਲਿਆ ਗਲਤ, ਵੀ ਇਹਨੂੰ ਅਕਲ ਨਹੀਂ ਹੈਗੀ, ਇਹ ਕਿੱਦਾਂ ਦੇ ਗਾਣੇ ਗਾਉਣ ਲੱਗ ਪਿਆ। ਭਾਈ ਸਿੱਖਿਆ ਤੁਸੀਂ ਕਿੱਥੋਂ? ਜੇ ਤੁਸੀਂ ਬਹੁਤ ਸਿੱਖੇ ਹੋ, ਤੁਸੀਂ ਕਹਿੰਦੇ ਹੋ ਵੀ ਤਾਂ ਅੱਜ ਤੁਹਾਨੂੰ ਨਸ਼ੇ ਪ੍ਰਮੋਟ, ਤੁਹਾਡੇ ਸਾਰੇ ਫਰੈਂਡ ਨਸ਼ੇ ਕਰਦੇ ਆ, ਹਨਾ, ਦਾਰੂ ਪੀਂਦੇ, ਸਿਗਰਟਾਂ ਪੀਂਦੇ ਆ, ਬਹੁਤ ਲੋਕ ਨੇ। ਤੁਸੀਂ ਪਹਿਲਾਂ ਉਹਨਾਂ ਨੂੰ ਉਠਾ ਲਓ ਨਾ, ਜੇ ਤੁਹਾਨੂੰ ਐਂ ਲੱਗਦਾ ਉਹ ਗਲਤ। ਉਦੋਂ ਤੁਹਾਡੇ ਮਿੱਤਰ ਮਕਬੂਲ ਹੁੰਦਾ ਸੀ ਸਿੰਗਰ, ਤੁਹਾਡੇ ਕਿੰਨੇ ਜਣੇ ਲੋਕ ਸੀਗੇ, ਉਦੋਂ ਤਾਂ ਤੁਸੀਂ ਬੋਲਦੇ ਨਹੀਂ ਸੀ ਕੋਈ। ਉਦੋਂ ਅੱਧੇ ਜਾਂਦੇ, ਅੱਧੇ ਕੀ ਸਾਰੇ ਹੀ ਜਾਂਦੇ ਸੀ, ਜਿਹਨੂੰ ਪ੍ਰੋਗਰਾਮ ਨਹੀਂ ਮਿਲਦੇ ਸੀ ਉਹ ਅੱਜ ਇੱਦਾਂ ਕਹਿੰਦੇ ਹੋਣਗੇ ਦੂਜੇ ਡੇਰੇ ਤੇ ਹੰਸਰਾਜ ਬੈਠਾ, ਇੱਧਰ ਇਹ ਬੈਠਾ। ਮਤਲਬ ਕਰਨਾ ਕੀ ਹੈ ਇਹਨਾਂ ਦਾ, ਇਹਨਾਂ ਨੂੰ ਪਤਾ ਹੋਊ, ਜਾਂ ਇੱਧਰਲੀ ਸੰਗਤ ਪੱਟ ਕੇ ਉੱਧਰ ਲਾਉਣੀ ਹੈ, ਉੱਧਰਲੀ ਇੱਧਰ ਲਾਉਣੀ, ਇਹਨਾਂ ਦਾ ਕੋਈ ਨਾ ਕੋਈ ਪਲਾਨ ਹੋਊਗਾ। ਅਦਰਵਾਈਜ਼ ਮੈਂ ਇੰਨਾ ਕੁ ਬੋਲਣਾ ਸੀ। ਹੋਰ ਇਹਨਾਂ ਦਾ ਕੋਈ, ਮੈਂ ਤਾਂ ਥੋੜ੍ਹੇ ਬੰਦਿਆਂ ਨੂੰ ਫੋਨ ਇਹ ਘੱਟ ਹੀ ਕਰਦੇ ਹੁੰਦੇ ਸਿੰਗਰ, ਜਨਾਨੀਆਂ ਨੰਬਰ ਦੇ ਦੇਣ ਦੇ ਦੜਾ ਦੜ ਫੋਨ ਕਰਦੇ, ਉਹ ਅੱਕ ਕੇ ਫਿਰ ਇਹਨਾਂ ਨੂੰ ਬਲੌਕ ਕਰਦੀਆਂ। ਕਿਹਦੇ ਬਾਰੇ ਮੈਂ ਕਹਿ ਰਿਹਾ ਇਹਨਾਂ ਨੂੰ ਪਤਾ ਹੋਊਗਾ, ਮੈਂ ਕਿਸੇ ਦੀ ਇੱਜ਼ਤ ਨਹੀਂ ਕਿ ਮੈਡਮ ਦੀ ਕਦੀ ਖਰਾਬ ਕਰਨੀ, ਹਨਾ। ਇਹਨਾਂ ਦਾ ਹਾਲ ਇਹੀ ਹੈ, ਇਹਨਾਂ ਨੂੰ ਬਹੁਤਾ ਸਿਰ ਨਾ ਚੜ੍ਹਾਓ। ਇੰਨੀ ਕੁ ਗੱਲ ਕਰਨੀ ਸੀ, ਗੁੱਸੇ 'ਚ ਮੈਂ ਬੋਲਿਆ ਕੁਛ ਹੋਵਾਂ ਤੇ ਉਹਨਾਂ ਤੋਂ ਮਾਫੀ ਮੰਗਦਾ ਜਿਹੜੇ ਇੱਥੇ ਆਪਣੇ ਭਰਾ ਆ, ਜਿਹੜੇ ਕਹਿ ਦਿੰਦੇ ਆ ਬਈ ਉਹ ਤੂੰ ਫਲਾਨੇ ਲਈ ਐਂ ਕਹਿ ਤਾ, ਇੱਕ ਕਹਿੰਦਾ ਮੈਨੂੰ ਤੂੰ ਜਾ ਆਪਣਾ ਕੰਮ ਕਰ, ਤੂੰ ਲੱਖੇ ਸਿਧਾਣੇ ਨੂੰ ਐਂ ਬੋਲਤਾ। ਮਾਮਾ ਲੱਖੇ ਸਿਧਾਣੇ ਬਾਰੇ ਉਹੀ ਬੋਲਿਆ ਜੋ ਹੈਗਾ ਹੈ, ਉਹਦੇ ਬਾਰੇ ਮੈਂ ਕੀ। ਅੱਛਾ, ਤੁਸੀਂ ਇਹ ਚਾਹੁੰਦੇ ਵੀ ਝੂਠ ਬੋਲੀ ਜਾਈਏ ਮਗਰ ਹੀ, ਇੱਕ ਝੂਠ ਬੋਲਦਾ ਤੇ ਮਗਰ ਬੋਲੀ ਜਾਈਏ।
ਮੀਡੀਆ ਪੰਜਾਬ ਦਾ ਸਾਰਾ ਸੋਸ਼ਲ ਮੀਡੀਆ ਤੁਸੀਂ ਸਿਰ ਚੜ੍ਹਾ ਲਿਆ ਇਦਾਂ ਹੀ। ਇਹ ਸੋਸ਼ਲ ਮੀਡੀਆ ਗੋਦੀ ਮੀਡੀਆ ਨੂੰ ਮਾੜਾ ਕਹਿੰਦਾ ਸੀ ਪਹਿਲਾਂ, ਤੇ ਅੱਜ ਆਪ ਕੀ ਕਰ ਰਿਹਾ? ਮੈਂ ਹਰ ਵੀਡੀਓ 'ਚ ਕਹਿੰਦਾ, ਅੱਜ ਉਹ ਝੂਠ ਬੋਲਦੇ ਆ। ਮੇਰੀ ਇੰਟਰਵਿਊ ਕਿਸੇ ਨੇ ਨਹੀਂ ਲਈ, ਸੱਚ ਕਿਸੇ ਸਟਾਰ ਦਾ ਨਹੀਂ ਬੋਲਣਾ ਚਾਹਿਆ, ਸਮਝ ਗਏ? ਜੱਸੀ ਭਾਈ ਸਾਹਿਬ ਦੀ ਇੰਟਰਵਿਊ ਭੱਜ ਭੱਜ ਕੇ ਲੈਂਦੇ ਨੇ ਉਹ। ਭਾਈ, ਇਹਨਾਂ ਦੀ ਇੱਕ ਦੂਜੇ ਨਾਲ ਪ੍ਰਮੋਸ਼ਨਾਂ, ਇਹ ਚੱਕਰ ਅੰਦਰ ਅੰਦਰ ਹੀ ਚੱਲਦੇ ਨੇ, ਤੁਹਾਨੂੰ ਨਹੀਂ ਪਤਾ ਇਹ। ਕਦੀ ਇਹਨਾਂ 'ਚ ਵਿਚਰੋਂ ਤਾਂ ਪਤਾ ਲੱਗੇ। ਇਸ ਕਰਕੇ ਕਮੈਂਟ ਪਾਉਣ ਤੋਂ ਪਹਿਲਾਂ ਸੋਚਿਆ ਕਰੋ ਭਰਾ ਮੇਰਿਆ। ਮੈਂ ਕੋਈ ਵਿਊ ਲੈਣ ਨਹੀਂ ਆਇਆ ਸੀ, ਮੈਂ ਤਾਂ ਆਪਣਾ ਸੱਚ ਰੱਖਣ ਆਇਆ ਸੀ। ਸੋ ਕੋਈ ਭਰਾਵਾਂ ਨੇ ਮਿਹਰ ਕਰਤੀ ਹਨਾ, ਕਈ ਜਣੇ ਆ, ਉਹਨਾਂ ਕਰਕੇ ਐ ਹੋਇਆ। ਤੇ ਮਿਹਰਬਾਨੀ, ਖੁਸ਼ ਰਹੋ, ਆਬਾਦ ਰਹੋ। ਭਾਈ ਸਾਹਿਬ ਜੱਸੀ ਭਾਈ ਸਾਹਿਬ, ਤੁਸੀਂ ਵੋਟਾਂ 'ਚ ਖੜ੍ਹ ਜਾਓ। Okay, bye.